ਕੀ ਹੋ ਗਿਆ? ਅੱਜ ਸੋਨੇ ਦੀ ਯਾਦ ਆ ਗਈ ਹੈ? ਸੋਨੇ ਦੀ ਯਾਦ ਆਉਂਦੀ ਹੈ? ਨਾ ਮਾਂ, ਨਾ ਰੋ, ਨਾ ਰੋ, ਨਾ ਰੋ, ਨਾ ਰੋ, ਨਾ ਰੋ ਮੇਰੀ ਮਾਂ, ਨਾ ਰੋ ਮਾਂ। ਕਾਹਤੋਂ ਰੋਂਦੇ ਆ? ਦੱਸ, ਕਾਹਤੋਂ ਰੋਂਦੇ ਆ? ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ, ਇਹ ਐਵੇਂ ਨਹੀਂ ਕਹਾਵਤਾਂ ਕਹਾਣੀਆਂ ਸਿਆਣਿਆਂ ਨੇ ਬਣਾਈਆਂ ਹੋਈਆਂ। ਪੰਜਾਂ ਸਾਲਾਂ ਚੋਂ ਸੱਤ ਅੱਠ ਵਾਰੀ ਭੱਜਿਆ, ਸੱਤ ਅੱਠ ਵਾਰੀ ਲਿਆਂਦਾ ਆ। ਹੁਣ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਲੈ ਕੇ ਆਏ ਸੀ, ਫੇਰ ਭੱਜ ਗਿਆ। ਦਵਾਈ ਵੀ ਕਿੰਨੀ ਕੁ ਦੇਈਏ? ਨੀਂਦ ਵਾਲੀਆਂ ਦਵਾਈਆਂ ਦੇ ਦੇ ਕੇ ਕੀ ਇਲਾਜ ਹੋ ਸਕਦਾ? ਉਹਨੇ ਸ਼ਰਾਬ ਪੀ ਪੀ ਆਪਦਾ ਵੀ ਨਾਸ ਮਾਰ ਲਿਆ, ਘਰ ਦਾ ਵੀ ਨਾਸ ਮਾਰਤਾ, ਮਾਂ ਦਾ ਵੀ। ਕੁੱਟ-ਕੁੱਟ ਕੇ ਇਹਦੇ ਕੰਨਾਂ ਦੇ ਪਰਦੇ ਪਾੜਤੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ, ਇਹ ਐਵੇਂ ਨਹੀਂ ਕਹਾਵਤਾਂ ਕਹਾਣੀਆਂ ਸਿਆਣਿਆਂ ਨੇ ਬਣਾਈਆਂ ਹੋਈਆਂ। ਬੇਨੜਾ ਪਿੰਡ ਆ ਮਾਂ ਦਾ, ਧੂਰੀ ਕੋਲੇ, ਮਲੇਰਕੋਟਲਾ ਜ਼ਿਲ੍ਹਾ। ਮਾਂ ਨੂੰ ਵੀਹ ਸੌ ਉੱਨੀ ਦੇ ਵਿੱਚ ਲੈ ਕੇ ਆਏ ਸੀ ਉੱਥੋਂ। ਸੜਕਾਂ ਤੇ ਹੀ ਰੁੜਦੀ ਫਿਰਦੀ ਹੁੰਦੀ ਸੀ ਏਦਾਂ ਹੱਥਾਂ ਨਾਲ ਹੀ। ਪਤੀ ਦੀ, ਪੈ ਜਾ ਮਾਂ, ਪੈ ਜਾ, ਪੈ ਜਾ, ਰੋਣਾ ਨਹੀਂ ਮੇਰੀ ਮਾਂ ਬਣ ਕੇ, ਚੁੱਪ ਕਰ ਜਾ। ਨਾ ਮਾਂ, ਰੋਣਾ ਨਹੀਂ, ਚੁੱਪ ਕਰ ਜਾ। ਨਾ ਮਾਂ, ਚੁੱਪ ਕਰ ਜਾ। ਜਿੰਨਾ ਮਰਜ਼ੀ ਕਹੀ ਜਾਈਏ, ਚੁੱਪ ਨਹੀਂ ਕਰਨਾ, ਹੰਭ ਕੇ ਹਾਰ ਕੇ ਫੇਰ ਸੌਣਾ। ਦਵਾਈ ਵੀ ਕਿੰਨੀ ਕੁ ਦੇਈਏ? ਨੀਂਦ ਵਾਲੀਆਂ ਦਵਾਈਆਂ ਦੇ ਦੇ ਕੇ ਕੀ ਇਲਾਜ ਹੋ ਸਕਦਾ? ਨਹੀਂ। ਅਸਲ ਜਿਹੜੀ ਦਵਾਈ ਦੀ ਲੋੜ ਆ, ਉਹ ਹੈਗਾ ਧੀ ਪੁੱਤ ਦਾ ਪਿਆਰ। ਮਾਤਾ ਦੇ ਪਤੀ ਦੀ ਡੈਥ ਹੋ ਗਈ। ਬੜਾ ਤਕੜਾ ਕਾਰੀਗਰ ਸੀ ਬਾਈ, ਰਾਜ ਮਿਸਤਰੀ ਸੀਗਾ, ਲੱਕੜ ਦਾ ਮਿਸਤਰੀ, ਸੌਰੀ, ਕਾਰਪੈਂਟਰ ਸੀ। ਬੇਨੜੇ ਪਿੰਡ ਦੇ ਵਿੱਚ ਮਿਸਤਰੀ ਪਰਿਵਾਰ ਦੀ ਨੂੰਹ ਆ, ਧੀ ਆ। ਦੋ ਪੁੱਤ ਸੀ, ਇੱਕ ਧੀ ਸੀ। ਧੀ ਵਿਆਹਤੀ। ਇੱਕ ਜਿਹੜਾ ਸੋਹਲਾ ਪੁੱਤ ਸੀ, ਜਿਹੜਾ ਬਾਹਲਾ ਕਾਮਾ ਪੁੱਤ ਸੀ, ਉਹਦੀ ਮੌਤ ਹੋ ਗਈ ਐਕਸੀਡੈਂਟ 'ਚ। ਉਹਦੇ ਵਿਯੋਗ ਦੇ ਵਿੱਚ ਪਤੀ ਵੀ ਤੁਰ ਗਿਆ, ਪਿੱਛੇ ਰਹਿ ਗਈ ਮਾਂ। ਤੇ ਜਿਹੜਾ ਛੋਟਾ ਸੀ, ਉਹ ਵਿਗੜਿਆ ਹੋਇਆ ਸੀ, ਸ਼ਰਾਬ ਪੀਂਦਾ ਸੀ, ਨਸ਼ੇ ਕਰਦਾ ਸੀ। ਬਸ ਉਦੋਂ ਬਾਅਦ ਉਹਨੂੰ ਪਿਓ ਦੇ ਮਰਨ ਤੋਂ ਬਾਅਦ, ਭਰਾ ਦੇ ਮਰਨ ਤੋਂ ਬਾਅਦ ਖੁੱਲ੍ਹ ਮਿਲ ਗਈ। ਉਹਨੇ ਸ਼ਰਾਬ ਪੀ ਪੀ ਆਪਦਾ ਵੀ ਨਾਸ ਮਾਰ ਲਿਆ, ਘਰ ਦਾ ਵੀ ਨਾਸ ਮਾਰਤਾ, ਮਾਂ ਦਾ ਵੀ। ਕੁੱਟ-ਕੁੱਟ ਕੇ ਇਹਦੇ ਕੰਨਾਂ ਦੇ ਪਰਦੇ ਪਾੜਤੇ। ਇਹਦੇ ਸਿਆਲਾਂ 'ਚ ਇੰਨੇ ਕੰਨ ਦਾ ਦਰਦ ਕਰਦੇ ਆ, ਬਸ ਐਂ ਫਿਰ ਰੋਂਦੀ ਰਹਿੰਦੇ ਆ।
ਉਹਨੂੰ ਵੀ ਅਸੀਂ ਜਦੋਂ ਮਾਂ ਨੂੰ ਲੈ ਕੇ ਆਏ ਸੀ ਚੱਕ ਕੇ, ਪਿੰਡ ਵਾਲਿਆਂ ਨੇ ਦੱਸਿਆ ਸੀ ਵੀ ਬਹੁਤ ਕੁੱਟਦਾ ਉਹ ਇਹਨੂੰ। ਚਲੋ ਮਾਂ ਮਾਂ ਹੀ ਆ, ਮਾਂ ਕਹਿੰਦੀ ਸੀ ਮੈਂ ਉਹ ਤੋਂ ਬਿਨਾਂ ਜਾਣਾ ਨਹੀਂ। ਅਸੀਂ ਉਹਨੂੰ ਵੀ ਬਾਈ ਨੂੰ ਨਾਲ ਲਿਆਏ ਮਿੰਨਤ ਤਰਲਾ ਕਰਕੇ। ਉਸ ਤੋਂ ਬਾਅਦ ਉਹ ਇੱਥੇ ਰਿਹਾ, ਛੇ ਕੁ ਮਹੀਨਿਆਂ ਬਾਅਦ ਭੱਜ ਜਾਂਦਾ, ਫੇਰ ਮਨਾਉਂਦੇ, ਫੇਰ ਲਿਆਉਂਦੇ, ਪਿੰਡ ਦੇ ਬੰਦਿਆਂ ਨੂੰ ਫੋਨ ਕਰਦੇ, ਉਹ ਵੀ ਵਿਚਾਰੇ ਚੰਗੇ ਸੀ, ਉਹ ਫੇਰ ਛੱਡ ਕੇ ਜਾਂਦੇ ਇਹਨੂੰ ਵੜਿਆ ਵੜੂ ਕੇ। ਫੇਰ ਮਹੀਨਾ ਦੋ ਮਹੀਨੇ ਉਹ ਜਾ ਕੇ ਝੁੱਟ ਲਾਉਂਦਾ, ਕਿਤੇ ਘਰ ਦਾ ਕੁਛ ਵੇਚ ਦਿੰਦਾ, ਕਿਤੇ ਕੁਛ ਵੇਚ ਦਿੰਦਾ। ਘਰ 'ਚ ਬਸ ਇਕੱਲੀਆਂ ਕੰਧਾਂ ਰਹਿ ਗਈਆਂ ਜਾਂ ਗਾਡਰ ਕੱਢਣ ਵਾਲੇ ਰਹਿ ਗਏ ਵਿੱਚੋਂ, ਬਾਕੀ ਤਾਂ ਉਹਨੇ ਸਭ ਕੁਛ ਵੇਚਤਾ ਸੀ। ਤੇ ਪਿਛਲੇ ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਛੇ ਸਾਲ ਹੋਣ ਵਾਲੇ ਆ, ਪੰਜ ਸਾਲ ਹੋ ਗਿਆ। ਪੰਜਾਂ ਸਾਲਾਂ ਚੋਂ ਸੱਤ ਅੱਠ ਵਾਰੀ ਭੱਜਿਆ, ਸੱਤ ਅੱਠ ਵਾਰੀ ਲਿਆਂਦਾ ਆ। ਹੁਣ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਲੈ ਕੇ ਆਏ ਸੀ, ਫੇਰ ਭੱਜ ਗਿਆ। ਮਾਂ ਉਹਨੂੰ ਰੋਂਦੀ ਰਹਿੰਦੀ ਹੈ ਬਸ, ਉਹਨੂੰ ਕਹਿੰਦੀ ਮੇਰੇ ਕੋਲੇ ਬਹਿ ਜਾ। ਇੱਥੇ ਵੀ ਉਹ ਕਈ ਵਾਰੀ ਮਾਰ ਦਿੰਦਾ ਸੀ ਸਾਤੋਂ ਅੱਖ ਬਚਾ ਕੇ ਮਾਂ ਦੇ, ਪਰ ਮਾਂ ਤਾਂ ਮਾਂ, ਫਿਰ ਵੀ ਸੋਨਾ ਪੁੱਤ, ਮੇਰਾ ਸੋਨਾ ਪੁੱਤ। ਤੇ ਇੱਕ ਮਾਂ ਦੀ ਧੀ ਆ ਲక్ష్ਮੀ, ਵਿਆਹੀ ਹੋਈ ਆ, ਵਧੀਆ ਘਰ 'ਚ ਆ, ਉਹਦੀਆਂ ਵੀ ਬੜੀਆਂ ਮਿੰਨਤਾਂ ਕਰਦੇ ਆ ਵੀ ਤੂੰ ਹੀ ਮਿਲ ਜਾ ਕਰ ਕਿਤੇ ਆ ਕੇ ਭੈਣ ਮੇਰੀ। ਉਹ ਵੀ ਨਹੀਂ ਆਉਂਦੀ, ਉਹ ਆਪਦੀਆਂ ਮਜਬੂਰੀਆਂ ਗਿਣਾਈ ਜਾਂਦੀ ਰਹਿੰਦੀ ਆ। ਇੱਕ ਪੁੱਤ ਆ, ਇੱਕ ਧੀ ਆ, ਬਿਲਕਦੀ ਆ ਮਾਂ ਪਈ, ਝੱਲੀ ਨਹੀਂ ਜਾਂਦੀ, ਦਿਲਾਸਾ ਵੀ ਨਹੀਂ ਦਿੱਤਾ ਜਾਂਦਾ, ਚੁੱਪ ਵੀ ਨਹੀਂ ਕਰਦੇ, ਜਿੰਨੇ ਮਰਜ਼ੀ ਦਿਲਾਸੇ ਵੀ ਦੇ ਦਈਏ ਤੇ ਜਿੰਨਾ ਮਰਜ਼ੀ ਕਹਿ ਦਈਏ ਮਾਂ ਅਸੀਂ ਵੀ ਤੇਰੇ ਪੁੱਤ ਆ, ਪਰ ਨਹੀਂ, ਢਿੱਡੋਂ ਜੰਮਿਆ ਢਿੱਡੋਂ ਜਾਇਆ। ਕੀ ਗੱਲ ਹੋ ਗਈ ਮਾਂ, ਰੋਨੀ ਕਾਹਤੋਂ ਆ ਦੱਸ ਕੀ ਗੱਲ ਦੱਸ? ਸੋਨੇ ਨੂੰ ਮਿਲਣਾ ਹੈ ਮਾਂ? ਸੋਨੇ ਨੂੰ ਮਿਲਣਾ ਹੈ? ਦੱਸ ਕੀ ਗੱਲ ਹੈ? ਕੀ ਕਰਨਾ? ਬੋਲ ਕੇ ਦੱਸ ਚੰਗੀ ਤਰ੍ਹਾਂ ਨਾਲ, ਆਰਾਮ ਨਾਲ, ਆਰਾਮ ਨਾਲ ਬੋਲ ਕੇ, ਸਮਝ ਨਹੀਂ ਆ ਰਹੀ ਮਾਂ ਮੈਨੂੰ, ਦੱਸ ਕੀ ਕਹਿੰਦੀ ਆ? ਪਹਿਲਾਂ ਚੁੱਪ ਕਰ ਜਾ, ਪਹਿਲਾਂ ਚੁੱਪ ਕਰ ਜਾ, ਪਹਿਲਾਂ ਚੁੱਪ ਕਰ ਜਾ, ਚੁੱਪ ਕਰ ਜਾ। ਹਾਂ ਦੱਸ ਕਿਹਨੂੰ ਮਿਲਣਾ ਦੱਸ? ਕੁੜੀ ਨੂੰ ਮਿਲਣਾ? ਕੁੜੀ ਨੂੰ ਨਾ ਮੇਰੀ ਮਾਂ, ਹੂੰ? ਓ ਮੇਰੀ ਮਾਂ, ਹੋਰ ਕੀ ਪੀਣਾ ਦੱਸ? ਦੁੱਧ ਪੀਣਾ ਹੈ? ਚਾਹ ਪੀਣੀ ਹੈ ਮਾਂ? ਚਾਹ ਪੀਣੀ? ਚਾਹ ਪੀਣੀ ਹੈ? ਕੋਈ ਨਾ ਮੈਂ ਤੈਨੂੰ ਚਾਹ ਪਿਲਾ ਦਿੰਦਾ ਮੇਰੀ ਮਾਂ ਨਾ। ਰੋਣਾ ਨਹੀਂ ਪਰ ਫਿਰ ਫੇਰ ਨਹੀਂ ਮੈਂ ਪਿਲਾਉਣੀ, ਜੇ ਤੂੰ ਰੋਏਂਗੀ ਫਿਰ ਮੈਂ ਗੁੱਸੇ ਆ। ਆ ਕਾਕਾ ਚਾਹ ਮੰਗਾ ਕੇ ਦੇ ਗਲਾਸ। ਨਾ ਮਾਂ ਚੁੱਪ ਕਰ ਜਾ, ਚੁੱਪ ਕਰ ਜਾ ਬੇਬੇ ਬਣ ਕੇ, ਰੋਇਆ ਨਾ ਕਰ, ਰੋਇਆ ਨਾ ਕਰ, ਰੋਇਆ ਨਾ ਕਰ ਮੇਰੀ ਮਾਂ, ਰੋਇਆ ਨਾ ਕਰ। ਉਹ ਤੇਰੀਆਂ ਚੂੜੀਆਂ ਮੰਗਾਈਆਂ ਉੱਤੋਂ ਚੂੜੀਆਂ, ਉਹ ਤੇ ਲੈ ਚੂੜੀਆਂ ਆ ਗਈਆਂ।
ਬੇਬੇ ਦੀਆਂ ਚੂੜੀਆਂ ਮੰਗਾਤੀਆਂ ਮੈਂ ਚੂੜੀਆਂ। ਆਹ ਦੇ ਡੱਬਾ ਲਿਆਂਦਾ ਚੂੜੀਆਂ ਦਾ। ਆਹ ਦੇਖ ਲਾ, ਬੰਗਾਂ ਲਿਆਂਦੀਆਂ ਮੈਂ ਆਪਦੀ ਬੇਬੇ ਵਾਸਤੇ। ਰੋਣਾ ਨਹੀਂ ਬੇਬੇ ਹੁਣ। ਦੇਖ ਕਿੰਨੀਆਂ ਸੋਹਣੀਆਂ ਸੋਹਣੀਆਂ ਬੰਗਾਂ। ਲੈ ਪਾਉਣੀਆਂ, ਇਹਦੇ ਚ ਪਾ ਦਾਂ। ਏ ਏ ਆ ਦੇਖ ਤਾਂ ਕਿਵੇਂ ਆ। ਹੋਰ ਪਾ ਦਈਏ? ਏ ਚੁੱਪ ਕਰ ਜਾ ਫਿਰ ਹੁਣ, ਰੋਣਾ ਨਹੀਂ, ਰੋਣਾ ਨਹੀਂ। ਦੇਖ ਕਿੰਨੀਆਂ ਸੋਹਣੀਆਂ ਚੂੜੀਆਂ। ਹੋਰ ਕੁਛ ਹੈਗਾ?
ਚੂੜੀਆਂ।
ਚੂੜੀਆਂ ਆਰੇ ਮੈਂ ਪਾਉਣਾ। ਕੰਨਾਂ 'ਚ ਪਾਉਣੇ ਆ ਕਾਂਟੇ? ਉਹਨੇ ਕਾਂਟੇ ਮੰਗਦੀ ਬੇਬੇ। ਆਰੇ ਕਾਂਟੇ ਮੰਗਾ ਦੇਣਾ। ਰੋਣਾ ਨਹੀਂ ਪਰ ਫਿਰ, ਚੁੱਪ ਕਰ ਜਾ, ਰੋਣਾ ਨਹੀਂ ਫਿਰ। ਜੇ ਰੋਵੇਂਗੀ ਫੇਰ ਨਹੀਂ ਮੈਂ ਮੰਗਾ ਕੇ ਦੇਣੇ। ਜੇ ਤੂੰ ਰੋਵੇਂਗੀ ਫੇਰ ਨਹੀਂ ਮੰਗਾ ਕੇ ਦੇਣੇ। ਚੁੱਪ ਕਰ ਜਾ ਫਿਰ ਪਹਿਲਾਂ ਤਾਂ। ਹਾਲ ਚਾਹ ਵੀ ਆ ਗਈ, ਚੁੱਪ ਕਰ ਜਾ ਹੁਣ। ਚਾਹ ਵੀ ਆ ਗਈ, ਚੂੜੀਆਂ ਵੀ ਆ ਗਈਆਂ।
ਲਿਆ ਦੇ ਭੈਣੇ, ਹੋਰ ਲਿਆ ਦੇ। ਲਿਆ ਕੇ ਦਿੰਨੇ ਭੈਣੇ, ਦੋ ਮਿੰਟ।
ਚੁੱਪ ਕਰ ਜਾ ਹੁਣ, ਚੁੱਪ ਚੁੱਪ। ਚਾਹ ਪੀ ਲੈ, ਗਰਮ ਫੁੱਲਣ ਫੜਾ ਚਾਹ, ਉਹ ਗਲਾਸ 'ਚ ਪਾ। ਉਹ ਠੰਡੀ ਕਰਕੇ ਦਿੰਨੇ, ਠ- ਠੰਡੀ ਕਰਕੇ ਦਿੰਨੇ, ਠੰਡੀ ਕਰਕੇ ਦਿੰਨੇ। ਮਾਂ, ਰੋਣਾ ਨਹੀਂ ਮਾਂ, ਠੰਡੀ ਕਰਕੇ ਦਿੱਤੇ ਆ, ਠੰਡੀ ਕਰਕੇ ਦਿੰਨੇ, ਠੰਡੀ ਕਰਕੇ ਦਿੰਨੇ।